ਲੁੱਟਣ ਲਈ ਜਥੇਦਾਰ ਬਣੇ ਨੇ, ਤੁਸੀਂ ਬਚਾਉਣ ਲਈ ਬਣ ਜਾਓ। ਸਮਝ ਗਏ ਨਾ? ਇਹ ਲੁੱਟਣ ਲਈ ਬਣੇ ਆ, ਬਾਹਰੋਂ ਆ ਕੇ ਭੇੜੀਏ ਵੜ ਗਏ ਸਾਡੇ 'ਚ, ਜਥੇਦਾਰ ਬਣ ਗਏ, ਹੈ ਨਹੀਂ, ਪਰ ਤੁਸੀਂ ਤਾਂ ਵਾਰਸ ਹੋ। ਜਿਵੇਂ ਅੱਜ ਪੰਜਾਬ ਦਾ ਬੱਚਾ ਹਰ ਰਹਿੰਦਾ ਏ ਤੇ ਮਜਬੂਰੀਆਂ ਨੇ, ਚੜ੍ਹਦਾ ਏ ਤੇ ਪੰਜਾਬ ਤੋਂ ਵੀ ਜਾਂਦਾ ਤੇ ਔਲਾਦ ਤੋਂ ਵੀ ਜਾਂਦਾ, ਜਾਵੇ ਕਿੱਥੇ? ਪੰਜਾਬ 'ਚ ਰਹਿਣਾ ਏ, ਸਮੱਸਿਆਵਾਂ ਨੇ, ਛੱਡ ਕੇ ਜਾਣਾ ਏ ਤੇ ਹਾਲਤ ਦਲੀਪ ਵਾਲੀ ਹੁੰਦੀ ਆ। ਪੰਜਾਬ ਨੂੰ ਵੀ ਤਰਸਦਾ ਏ, ਔਲਾਦ ਨੂੰ ਵੀ ਤਰਸਦਾ ਏ। ਇੱਕ ਦਿਨ ਪਤਾ ਨਹੀਂ ਕਿੱਥੇ ਪਾਣੀ ਦਾ ਘੁੱਟ ਵੀ ਨਹੀਂ ਮਿਲਣਾ, ਮਰ ਜਾਣਾ। ਇਹ ਹਾਲਾਤ ਸਾਡੇ ਬਣਾ ਦਿੱਤੇ ਨੇ ਇਹਨਾਂ ਟੱਬਰਾਂ ਨੇ। ਹੁਣ ਉਹਦੇ ਲਈ ਪੰਜਾਬ ਦੇ ਬੱਚਿਆਂ ਨੂੰ ਆਪਣੀ ਧਰਤੀ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਇੰਨਾ ਕੁ ਪਿਆਰ ਕਰਨਾ ਪੈਣਾ ਹੈ। ਸਰਕਾਰੀ ਨੌਕਰੀ ਨਹੀਂ ਮਿਲੀ ਨਾ ਸਹੀ, ਦੋ ਮੱਝਾਂ ਰੱਖਾਂਗੇ, ਰੋਟੀ ਖਾਵਾਂਗੇ। ਹੋਰ ਅਸੀਂ ਲੋਹੇ ਦਾ ਕੰਮ ਕਰਾਂਗੇ, ਲੱਕੜ ਦਾ ਕਰਾਂਗੇ, ਕੱਪੜੇ ਸੀਆਂਗੇ, ਜੋ ਕੁਝ ਵੀ ਸਾਡੇ ਤੋਂ ਅਸੀਂ ਰੋਟੀ ਲਈ ਕਰਾਂਗੇ। ਕਿੰਨਾ ਚਿਰ? ਜਿੰਨਾ ਚਿਰ ਅਸੀਂ ਪੰਜਾਬ ਨੂੰ ਵੱਖਰੀ ਧਿਰ ਦੇ ਨਹੀਂ ਸਕਦੇ, ਓਨਾ ਚਿਰ। ਨੌਜਵਾਨਾਂ ਨੂੰ ਇਹ ਪ੍ਰੇਰਨਾ ਦੇਣੀ, ਪੰਜਾਬ ਛੱਡ ਕੇ ਭੱਜਣ ਦੀ ਬਜਾਏ ਬੱਚਿਓ, ਨੌਜਵਾਨ ਭਰਾਵੋ, ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰੋ। ਇਹ ਉਹ ਪੰਜਾਬ ਹੈ ਜਿਹਨੇ ਤੁਹਾਨੂੰ ਸ਼ੇਰੇ ਪੰਜਾਬ ਬਣਾਇਆ। ਇਹ ਉਹ ਪੰਜਾਬ ਹੈ ਜਿਹਨੇ ਤੁਹਾਨੂੰ ਹਰੀ ਸਿੰਘ ਨਲੂਏ ਬਣਾਇਆ, ਸ਼ਾਮ ਸਿੰਘ ਅਟਾਰੀ ਬਣਾਇਆ, ਅਕਾਲੀ ਫੂਲਾ ਸਿੰਘ ਬਣਾਇਆ, 12 ਮਿਸਲਾਂ ਬਾਬਾ ਜੱਸਾ ਸਿੰਘ ਆਹਲੂਵਾਲੀਏ ਬਣਾਏ। ਇਹ ਉਹ ਪੰਜਾਬ ਹੈ ਜਿਹਨੇ ਤੁਹਾਨੂੰ ਨਾਨਕ ਦਿੱਤਾ ਹੈ। ਇਹ ਫਿਰ ਦੇ ਦੇਗਾ ਤੁਹਾਨੂੰ। ਪਰ ਜੇ ਆਪਾਂ ਛੱਡ ਕੇ ਚਲੇ ਗਏ, ਅਸੀਂ ਪੁਸ਼ਤਾਂ ਦਾ ਸਰਵਨਾਸ਼ ਕਰਕੇ ਬੈਠ ਜਾਵਾਂਗੇ। ਇਸ ਲਈ ਤੁਹਾਡਾ ਜਾਗਣਾ, ਖੜੇ ਰਹਿਣਾ ਬਹੁਤ ਜ਼ਰੂਰੀ ਹੈ। ਤੇ ਹੁਣ ਜਿਹੜੀ ਤੁਸੀਂ ਮਿਸਾਲ ਜਗਾ ਕੇ ਲੈ ਕੇ ਆਏ ਹੋ ਦਿੱਲੀਓਂ, ਇਹਨੂੰ ਬੁਝਣ ਨਾ ਦਿਓ। ਅੱਜ ਮੈਂ ਵੀ ਲੋਕਾਂ 'ਚ ਜਾਂਦਾ ਹਾਂ, ਭਾਈ ਸਾਹਿਬ ਜੀ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਬਣੇ, ਜਿਹੜੇ ਲੋਕ ਪੰਜਾਬ ਦੇ ਪਾਣੀ, ਜਵਾਨੀ, ਕਿਸਾਨੀ, ਅਜ਼ਮਤ, ਸਨਅਤ, ਸਿਹਤ, ਸਿੱਖਿਆ, ਭਵਿੱਖ, ਸੁਰੱਖਿਆ ਉਹਦੇ ਨਹੀਂ ਬਣੇ, ਉਹ ਸਾਡੇ ਕੀ ਲੱਗਦੇ ਨੇ? ਤੇ ਹੁਣ 22 ਚ ਵੋਟਾਂ ਕਿਹਨੂੰ ਪਾਈਏ ਅਸੀਂ? ਭਾਈ ਸਾਹਿਬ ਚੁੱਪ, ਕਿਉਂਕਿ ਅੱਗੇ ਦਿਸਦਾ ਕੁਛ ਨਹੀਂ ਹੈ, ਕਿਹਦਾ ਨਾਂ ਲਵਾਂ? ਇਹ ਤੁਹਾਨੂੰ ਖੜੇ ਹੋਣਾ ਪੈਣਾ। ਸ਼੍ਰੋਮਣੀ ਕਮੇਟੀ ਲਈ ਮੈਂ ਖੜਾ ਲੜਾਂਗਾ, ਮੈਂ ਸ਼੍ਰੋਮਣੀ ਕਮੇਟੀ ਲਈ ਤਗੜਾ ਹੋ ਕੇ ਲੜਾਂਗਾ, ਜਿਹੋ ਜਿਹੇ ਹਾਲਾਤ ਮਰਜ਼ੀ ਹੋਣ। ਨਤੀਜੇ ਕੀ ਹੋਣਗੇ ਕੋਈ ਮਾਇਨਾ ਨਹੀਂ ਰੱਖਦੇ, ਨਿਸ਼ਾਨੇ ਕੀ ਹੋਣਗੇ ਮਾਇਨਾ ਰੱਖਦੇ। ਅਸੀਂ ਨਿਸ਼ਾਨਿਆਂ ਲਈ ਜੂਝਣਾ ਹੈ ਔਰ ਉਹਦੇ ਲਈ ਤੁਹਾਡਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਮਰਨਾ ਨਹੀਂ। ਚਾਰ ਚਾਰ ਨਿਆਣੇ ਜੰਮੋ, ਤਕੜੇ ਕਰੋ, ਸਰਕਾਰੀ ਸਕੂਲਾਂ 'ਚ ਪੜ੍ਹਾਓ, ਟੌਰ ਨਾ ਬਣਾਓ, ਛੱਡੋ ਟੌਰ ਟੂਰ। 20 ਸਾਲਾਂ ਤੱਕ ਉਹ ਬੱਚੇ ਤੇ 20 ਸਾਲਾਂ ਨੂੰ ਤੁਸੀਂ ਉਹਨਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ, ਬਹੁਤ ਕੁਝ ਐਸਾ ਦੇ ਦਿਓਗੇ ਕਿ ਉਹ ਤੁਹਾਡਾ ਆਉਣ ਵਾਲਾ ਜਿਹੜਾ ਆ, ਬੋਲੇ ਸੋ ਨਿਹਾਲ,
ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਤੁਹਾਡੇ ਆਉਣ ਵਾਲੇ ਵਾਰਸ ਬਣ ਕੇ ਤੁਹਾਡੀਆਂ ਮਾਰੀਆਂ ਹੋਈਆਂ ਮਾਰਾਂ ਨੂੰ ਜਿਉਂ ਦਾ ਤਿਉਂ ਰੱਖਣਗੇ। ਤੇ ਵਾਰ-ਵਾਰ ਇਹ ਬੇਨਤੀ।